ਮੁੰਡੇ ਨੇ ਗੁਆਂਢੀਆਂ ਦੀ ਕੁੜੀ ਨਾਲ ਕਰਵਾ ਲਈ ਸੀ ਲਵ ਮੈਰਿਜ। ਕੁੜੀ ਵਾਲਿਆਂ ਨੇ ਆ ਕੇ ਸੁੱਤਾ ਹੀ ਪਿਆ ਦੱਬ ਲਿਆ। ਮੁੰਡੇ ਦਾ ਪਰਿਵਾਰ ਜਵਾਕ ਤੇ ਵੀ ਕਰਤਾ ਹਮਲਾ। ਤੁਸੀਂ ਵੀ ਦੇਖੋ ਮੌਕੇ ਦੀ ਦਿਲ ਦਹਿਲਾ ਦੇਣ ਵਾਲੀ ਇਹ ਘਟਨਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।
ਸਾਡੇ ਮੁੰਡੇ ਨੇ ਕੋਰਟ ਮੈਰਿਜ ਕਰਾਈ ਆ ਤੇ ਸਾਨੂੰ ਇਹ ਧਮਕੀਆਂ ਬੜੇ ਦਿੰਦੇ ਹੈਗੇ, ਜਿੱਥੇ ਜੀ ਕਰਦਾ ਉਹਨੂੰ ਧਮਕੀਆਂ ਨੂੰ ਦਿੰਦੇ ਹੈਗੇ। ਬੜੀ ਸਾਡੇ ਨਾਲ ਕਰਨ ਡਏ ਆ, ਬਹੁਤ ਬੇਅਦਬੀ ਸਾਡੇ ਨਾਲ ਕਰਨ ਡਏ ਹੈਗੇ ਤੇ ਕਹਿ ਨਹੀਂ ਸਕਦੇ ਆਪਾਂ, ਤਾਂ ਸਾਨੂੰ ਇਨਸਾਫ ਦਾ ਸਾਨੂੰ ਚਾਹੀਦਾ ਵਾ।
ਕਿੰਨਾ ਚਿਰ ਹੋ ਗਿਆ ਤੁਹਾਡੇ ਮੁੰਡੇ ਨੇ ਕੋਰਟ ਮੈਰਿਜ?
ਡੇਢ ਸਾਲ, ਡੇਢ ਸਾਲ ਹੋ ਗਿਆ।
1.5 ਸਾਲ ਤੋਂ ਲਗਾਤਾਰ ਤੰਗ ਕਰ ਰਹੇ?
ਹਾਂਜੀ, ਲਗਾਤਾਰ ਹੀ, ਹਾਂਜੀ, ਜਿੱਥੇ ਜੀ ਕਰਦਾ ਸਾਡੇ ਬੱਚੇ ਸਾਡੇ ਨੂੰ ਘੇਰ ਲੈਂਦੇ ਆ। ਸਾਨੂੰ ਇਨਸਾਫ ਨੂੰ ਚਾਹੀਦੀ ਆ।
ਹੁਣ ਰਾਤੀ ਕੀ ਹੋਇਆ ਜੀ?
ਰਾਤੀ ਇਹ ਝਗੜਾ ਵੀ ਆਪਣਾ ਜਦੋਂ ਕੁੱਟ ਮਾਰਨਾ ਕੀਤੀ, ਬਹੁਤ ਰੈਟੇ ਚਲਾਏ ਆ ਸਾਡੇ ਬੱਚੇ ਦੇ, ਛੋਟੇ ਜਿਹੇ ਨੂੰ ਸਾਡੇ ਸੱਟ ਲੱਗ ਗਈ ਹੈਗੀ ਤੇ ਬਹੁਤ ਵਿਚਾਰਾ ਸੀਰੀਅਸ ਹੈਗਾ।
ਹੁਣ ਮੰਗ ਕੀ ਕਰਦੇ?
ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਵੀ ਸਾਨੂੰ ਇਨਸਾਫ ਨੂੰ ਮਿਲਣਾ ਚਾਹੀਦਾ, ਸਾਡੀ ਮੰਗ ਇਹੋ ਹੀ ਆ।
ਪਹਿਲਾਂ 1.5 ਸਾਲ ਪਹਿਲਾਂ ਆਪਣੀ ਕੋਰਟ ਮੈਰਿਜ ਕਰਵਾਈ ਸੀ ਤੇ ਉਸ ਦੇ ਰੰਜਿਸ਼ ਦੇ ਵਿੱਚ ਮੇਰੇ ਫੈਮਿਲੀ ਨੂੰ, ਪਰਿਵਾਰ ਨੂੰ, ਮੇਰੇ ਭਤੀਜਿਆਂ ਨੂੰ ਤੇ ਸਾਰੇ ਪਰਿਵਾਰ ਨੂੰ ਤੰਗ ਕਰਦੇ ਸੀ ਤੇ ਜਿੱਥੇ ਰਾਹ ਚ ਆਉਂਦੇ ਜਾਂਦੇ, ਜਿੱਦਾਂ ਮੇਰੀ ਵਾਈਫ ਸੀ, ਉਹਨਾਂ ਦੀ ਪਰਿਵਾਰ ਤੇ ਉਹਨਾਂ ਦੇ ਪਰਿਵਾਰ ਜਿਹੜਾ ਸੀ ਮੇਰੇ ਚਾਚੇ ਤਾਇਆਂ ਦੇ ਬੇਟਿਆਂ ਨੂੰ, ਭਤੀਜਿਆਂ ਨੂੰ ਰਾਹ ਚ ਆਉਂਦਿਆਂ ਜਾਂਦਿਆਂ ਜਿੱਥੇ ਮਰਜ਼ੀ ਕੁੱਟ ਦਿੰਦੇ ਸੀ, ਸੱਟਾਂ ਲਾ ਦਿੰਦੇ ਸੀ। ਤੇ ਆਪਾਂ ਪਹਿਲਾਂ ਕੋਈ ਕਾਰਵਾਈ ਨਹੀਂ ਸੀ ਕੀਤੀ ਤੇ ਹੁਣ ਉਹਨਾਂ ਨੇ ਕੀ ਕੀਤਾ, ਇੱਕ 21 ਤਰੀਕ ਨੂੰ ਪਹਿਲਾਂ ਸ਼ਾਮੀ 6 ਵਜੇ ਜਾ ਕੇ ਚਾਚਾ ਜੀ ਦੇ ਘਰ ਜਾ ਕੇ ਉਹਨਾਂ ਨੂੰ ਕੁੱਟ ਕੇ ਆਏ, ਭੂਆ ਜੀ ਦੇ ਬੇਟੇ ਨੂੰ ਕੁੱਟ ਕੇ ਆਏ। ਉਸ ਤੋਂ ਬਾਅਦ ਰਾਤ ਨਾਲ 1:30 ਵਜੇ ਆਪਣਾ ਕੁਛ।